ਇਸ ਇੱਕ ਨਵੇਂ ਮਾਈਲਸਟੋਨ, ਮੀਲ ਪੱਥਰ ਜੋ ਗਵਰਨੈਂਸ ਰਿਫਾਰਮਸ ਡਿਪਾਰਟਮੈਂਟ ਪੰਜਾਬ ਸਰਕਾਰ ਜੋ ਰੱਖਣ ਜਾ ਰਹੀ ਹੈ, ਉਹਦੇ ਵਿੱਚ ਪਾਰਟਿਸਿਪੇਟ ਕਰਨ ਦੇ ਲਈ ਤੁਸੀਂ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਕਿ ਸਰਕਾਰ ਉਹੀ ਕਾਮਯਾਬ ਹੁੰਦੀ ਹੈ ਕਿ ਜਿਸ ਦੇ ਸਿਸਟਮ ਦੇ ਵਿੱਚ, ਜਿਸ ਦੇ ਸ਼ਾਸਨ ਦੇ ਵਿੱਚ ਲੋਕਾਂ ਦੇ ਕੰਮ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਖੱਜਲ ਖੁਆਰੀ ਦੇ ਹੋ ਸਕਣ ਸਰਕਾਰੀ ਦਫ਼ਤਰਾਂ ਦੇ ਵਿੱਚ। ਤੇ ਮੈਨੂੰ ਦੱਸਦੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਹੁਣ ਤੱਕ ਮਹਿਜ਼ ਇੱਕ ਸਾਲ ਦੇ ਵਿੱਚ ਬਾਨਵੇਂ ਹਜ਼ਾਰ ਲੋਕ ਨੇ ਜਿਹੜੇ ਉਹ ਡੋਰ ਸਟੈਪ ਸਰਵਿਸਿਜ਼ ਦਾ ਲਾਹਾ ਪੰਜਾਬ ਦੇ ਵਿੱਚ ਲੈ ਚੁੱਕੇ ਨੇ, ਬਾਨਵੇਂ ਹਜ਼ਾਰ ਦੇ ਕਰੀਬ। ਔਰ ਇਹ ਉਹ ਸਰਵਿਸਿਜ਼ ਨੇ ਜਿਹੜੀਆਂ ਕਿ ਤਰਤਾਲੀ ਤਰਤਾਲੀ ਸਰਵਿਸਿਜ਼ ਜਿਹੜੀਆਂ ਕਿ ਅਸੀਂ ਹਾਈ ਵੋਲਿਊਮ ਮੰਨਦੇ ਸੀਗੇ ਕਿ ਜਿਨ੍ਹਾਂ ਦੇ ਵਿੱਚ ਨੜਿੰਨਵੇਂ ਪਰਸੈਂਟ ਲੋਕਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ ਉਹ ਇਹਨਾਂ ਤਰਤਾਲੀ ਸਰਵਿਸਿਜ਼ ਦੇ ਵਿੱਚ ਹੀ ਪੂਰੀਆਂ ਹੋ ਜਾਂਦੀਆਂ ਸੀਗੀਆਂ ਐਪਲੀਕੇਸ਼ਨਸ, ਪਰ ਉਹ ਮਹਿਜ਼ ਇੱਕ ਪਰਸੈਂਟ ਲੋਕ ਜਿਨ੍ਹਾਂ ਨੂੰ ਡੋਰ ਸਟੈਪ ਡਿਲੀਵਰੀ ਦੀ ਸਰਵਿਸ ਅਵੇਲੇਬਲ ਫੈਸਿਲਿਟੀ ਨਹੀਂ ਅਵੇਲੇਬਲ ਸੀਗੀ, ਉਸ ਇੱਕ ਪਰਸੈਂਟ ਲੋਕਾਂ ਨੂੰ ਕਵਰ ਕਰਨ ਦੇ ਲਈ ਵੀ ਅਸੀਂ ਅੱਜ ਤਿੰਨ ਸੌ ਤਰੇਹਠ ਸਰਵਿਸਿਜ਼ ਨੇ ਜਿਹੜੀਆਂ ਹੋਰ ਇਹਦੇ ਵਿੱਚ ਜੋੜ ਰਹੇ ਹਾਂ ਤਾਂ ਕਿ ਇੱਕ ਪਰਸੈਂਟ ਲੋਕਾਂ ਨੂੰ ਵੀ ਕੋਈ ਦਿੱਕਤ ਨਾ ਆਵੇ। ਸੋ ਸਾਡੀ ਕੋਸ਼ਿਸ਼ ਹੈ, ਡਿਪਾਰਟਮੈਂਟ ਦੀ ਕੋਸ਼ਿਸ਼ ਹੈ ਐਜ਼ ਅ ਟੀਮ, ਔਰ ਮੈਂ ਧੰਨਵਾਦੀ ਹਾਂ ਪੂਰੇ ਡਿਪਾਰਟਮੈਂਟ ਦਾ, ਸਾਰੇ ਸਾਥੀਆਂ ਦਾ, ਸਾਰੇ ਸਾਡੇ ਜਿਹੜੇ ਆਫਿਸਸ ਨੇ ਔਰ ਨੀਚੇ ਤੱਕ ਜਿੰਨੇ ਵੀ ਸਾਡੇ ਸਟਾਫ ਮੈਂਬਰਸ ਨੇ ਕਿ ਦਿਨ ਰਾਤ ਉਹਨਾਂ ਨੇ ਇਸ ਸਕੀਮ ਨੂੰ, ਇਸ ਪਲਾਨ ਨੂੰ ਕਾਮਯਾਬ ਕਰਨ ਦੇ ਵਿੱਚ ਮਿਹਨਤ ਕੀਤੀ ਹੈ। ਇਸ ਤੋਂ ਇਲਾਵਾ ਅਸੀਂ ਪਿਛਲੇ ਸਮੇਂ ਦੇ ਵਿੱਚ ਇੱਕ ਫੈਸਿਲਿਟੀ ਲਾਂਚ ਕੀਤੀ ਸੀਗੀ। ਅਗੇਨ ਸਿਰਫ ਇੱਕੋ ਹੀ ਚੀਜ਼, ਮਕਸਦ ਇੱਕੋ ਹੀ ਸੀਗਾ, ਟੀਚਾ ਇੱਕੋ ਹੀ ਸੀ ਕਿ ਲੋਕਾਂ ਨੂੰ ਬਾਰ-ਬਾਰ ਸੇਵਾ ਕੇਂਦਰਾਂ ਦੇ ਵਿੱਚ ਜਾਂ ਦਫ਼ਤਰਾਂ ਦੇ ਵਿੱਚ ਨਾ ਜਾਣਾ ਪਵੇ, ਸਾਰੀਆਂ ਤਰ੍ਹਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ ਉਹ ਬੱਝਵੇਂ ਦਿਨਾਂ ਦੇ ਵਿੱਚ ਅਗਲੇ ਦੇ ਘਰ ਉਹਨਾਂ ਕੋਲ ਡਿਜੀਟਲੀ ਪਹੁੰਚ ਜਾਣ। ਇਹ ਸਾਡੀ ਸਾਡੀ ਕੋਸ਼ਿਸ਼ ਹੈ। ਤੇ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ।